ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਮਾਛੀਕੇ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਸੋ ਦੋਸਤੋ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਪਸ਼ੂ ਵਿਕਰੀ ਵਾਲੇ ਰੂਟੀਨ 'ਚ ਆਉਂਦੇ ਰਹਿੰਦੇ ਆ। ਮੈਂ ਥੋੜਾ ਜ਼ੂਮ ਕੀਤਾ ਸੀਗਾ ਕਿਉਂਕਿ ਵੱਛੀ ਇਸ ਗਾਂ ਨੇ ਦਿੱਤੀ ਹੈ ਤੇ ਥਣ ਬੜੇ ਕਮਾਲ ਦੇ ਉਸ ਵੱਛੀ ਦੇ ਦਿਸਦੇ ਆ। ਸੋ ਆਓ ਡਿਟੇਲ ਆਪਾਂ ਇਸ ਵੈੜ ਬਾਰੇ ਪੁੱਛੀਏ ਬਾਈ ਤੋਂ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਗਾਂ ਕ੍ਰਾਸ ਬਰੀਡ ਗਾਂ ਪਸੰਦ ਆ ਜੂਗੀ, ਉਹ ਵੀਰ ਤਸੱਲੀ ਕਰ ਸਕਦਾ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਕਿਉਂਕਿ ਕ੍ਰਾਸ ਅੰਗ ਆ ਤਾਂ ਥਣ ਨੈਚੁਰਲੀ ਆ ਵੀ ਹੱਥੀਂ ਚੁਆਈ ਵਾਲਾ ਰਹਿਣਾ। ਬਾਕੀ ਸੀਲ ਸ਼ਰੀਫ ਵੀ ਬਾਈ ਦੱਸਦਾ ਚੰਗੀ ਹੈ ਤੇ ਤਾਜੀ ਬਿਲਕੁਲ ਸੂਈ ਹੈ। ਮਿਲਦੇ ਹਾਂ ਜਸਕਰਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ ਬਾਈ, ਅੱਜ ਜਿਹੜੀ ਇਹ ਵੈੜ ਆਪਾਂ ਦਿਖਾ ਰਹੇ ਹਾਂ, ਕਿੰਨਵਾਂ ਸੂਆ ਸੂਈ ਹੈ?
ਹਾਂ ਜਗਜੀਤ ਵੀਰੇ। ਬਾਈ ਦੂਜਾ ਸੂਆ ਰੀਜਨਲ ਆ ਜਮਾ।
ਕਦੋਂ ਸੂਈ ਹੈ ਇਹ?
ਇਹ ਬਾਈ ਮੇਰੇ ਕੋਲ ਕੱਲ ਸ਼ਾਮੀ ਸੂਈ ਆ 5 ਵਜੇ, ਆਪ ਹੀ ਸੂਈ ਆ, ਪੂਰੀ ਵਧੀਆ ਸਟਾਪ ਦੀ ਜੇਰ ਪਈ ਆ, ਕੋਈ ਐ ਨੁਕਸ ਨਹੀਂ ਬੈਠ ਚ।
ਠੀਕ ਹੈ। ਅੱਛਾ, ਇਹਦੀ ਚਵਾਈ ਤੂੰ ਕਰ ਲਈ ਹੋਣੀ ਹੈ, ਸੁਭਾਅ ਦੀ ਕਿਵੇਂ?
ਬਾਈ ਆਹੀ ਗੱਲ ਮੈਂ ਦੱਸਣੀ ਸੀ, ਬਹੁਤ ਵਧੀਆ ਸੁਭਾਅ ਦੀ ਆ, ਨਿਆਣਾ ਪਾ ਚਾਹੇ ਨਾ ਪਾ, ਬਾਕੀ ਆਈ ਵੀ ਇਹ ਪੱਕੇ ਬੰਦੇ ਤੋਂ, ਆਪਣੇ ਮਿੱਤਰ ਤੋਂ ਹੀ ਆ।
ਠੀਕ ਹੈ।
ਤੇ ਦੁੱਧ ਨੇ ਪਹਿਲੇ ਸੂਏ 15-16 ਕਿਲੋ ਦੁੱਧ ਦਿੱਤਾ, ਜਿਹੜਾ ਵੀ ਲੈ ਗਿਆ ਨਜ਼ਾਰੇ ਲਊ ਯਾਰ ਅੱਜ ਦੇ ਸਮੇਂ 'ਚ।
ਠੀਕ ਹੈ।
ਮੱਝਾਂ ਵਰਗਾ ਦੁੱਧ ਦਊਗੀ, ਚੋਣ ਐਸਾ ਲੱਗਿਆ ਵਾ ਬਾ ਕਮਾਲ ਦਾ। ਬਾਕੀ ਮੇਨ ਗੱਲ ਇਹਦੇ ਮਗਰ ਨਾ ਟੀਕਾ ਬਹੁਤ ਵਧੀਆ ਇਹਦੇ ਭਰਾਇਆ ਸੀ ਬੰਦੇ ਨੇ ਸਾਹੀਵਾਲ ਦਾ,
ਠੀਕ ਹੈ। ਸਾਹੀਵਾਲ ਦੀ ਵੱਛੀ ਹੈ।
ਮਹਾਰਾਜ ਦੀ ਕਿਰਪਾ ਨਾਲ ਦਿੱਤੀ ਵੀ ਇਹਨੇ, ਬੱਚੀ ਆ ਬਹੁਤ ਸੋਹਣੀ ਤੇ ਆਪ ਵੀ ਗਾਂ ਬਹੁਤ ਚੰਗੀ ਆ। ਸਾਰੀ ਰਾਤ ਮੇਰੀ ਸਾਫ਼ ਕਰੀ ਵੀ ਆ ਗਾਂ, ਦੋ ਦੋ ਚਾਰ ਚਾਰ ਧਾਰਾਂ, ਗਾਂ ਬਣੀ ਵੀ ਪੂਰੀ ਐਨ ਦੱਸਦੀ ਆ।
ਠੀਕ ਹੈ।
ਹਾਂ ਰੇਟ ਬਾਈ ਜਗਜੀਤ 55,000 ਰੁਪਿਆ।
ਕੀ ਰੇਟ ਰਹਿਣਾ ਇਹਦਾ ਜਸਕਰਨ? ਠੀਕ ਹੈ।
ਹਾਂ, ਮਾਣ ਤਾਣ 55,000 ਚੋਂ ਕਰ ਦਾਂਗੇ, ਪਰ ਦੇਖਿਆ ਜਾਵੇ ਇਹਦਾ 2-3 ਮਹੀਨਿਆਂ ਦੇ ਦੁੱਧ ਦੇ ਪੈਸੇ ਹੀ ਆ ਇਹਦੇ, ਚੰਗੇ ਦੁੱਧ ਦੇਣ ਵਾਲੀ ਕ੍ਰੋਸ ਆ ਇਹ, ਐ ਨਹੀਂ ਵੀ ਕੋਈ 10 ਕਿਲੋ ਵਾਲੀ ਕ੍ਰੋਸ ਆ।
ਠੀਕ ਹੈ।
ਹਾਂ ਬਾਈ,
ਸੋ ਦੁੱਧ ਬਾਈ ਕਹਿੰਦਾ ਵੀ ਚੰਗਾ ਦੇਊਗੀ, ਸੂਆ ਦੂਜਾ, ਕੱਲ ਦੀ ਸੂਈ ਹੈ।
ਬਹੁਤ ਸੋਹਣੀ ਸਾਹੀਵਾਲ ਦੀ ਬੱਚੀ ਆ ਰੀਜਨਲ ਜਮਾ। ਜਿਹੜਾ ਕੋਈ ਬੰਦਾ ਕਹਿੰਦਾ ਨਾ ਯਾਰ ਆਪਾਂ ਤਾਂ ਘਰੇ ਦੁੱਧ ਪੀਣ ਨੂੰ ਲੈਣੀ ਆ ਜਾਂ ਆਪਾਂ ਨੂੰ ਦੁੱਧ ਸੰਘਣੇ ਵਾਲੀ ਚਾਹੀਦੀ ਆ, ਜਾਂ ਉਹ ਚੀਜ਼ ਆ ਇਹ, ਦੁੱਧ ਵੀ ਦਊਗੀ, ਦੁੱਧ ਡੈਰੀ ਵੀ ਪਾ ਦਊਗੀ ਤੇ ਬਾਕੀ ਸੀਲ ਸ਼ਰੀਫ ਬਹੁਤ ਜ਼ਿਆਦੇ, ਜਿਵੇਂ ਮਰਜ਼ੀ ਨਮਾਈ ਚੱਲ।
ਠੀਕ ਹੈ।
ਤੇ ਬੱਚੀ ਦੇਖਦੇ ਮਗਰ ਬਾਈ ਕਿੰਨੀ ਪਿਆਰੀ ਦਿੱਤੀ ਇਹਨੇ ਬੱਚੀ, ਹੁਣ ਤੋਂ ਹੀ ਦੇਖ ਲੈ ਲੈ।
ਠੀਕ। ਦੋਸਤੋ ਵੱਛੀ ਦੇ ਥਣ ਜ਼ਰੂਰ ਦੇਖਿਓ, ਮੈਂ ਸ਼ੁਰੂਆਤ ਹੀ ਜ਼ੂਮ ਕਰਤਾ ਸੀ। ਸਹੀ ਹੈ ਬਾਈ। ਸੋ ਇਹ ਸਾਹੀਵਾਲ ਬਰੀਡ ਦੀ ਵੱਛੀ ਹੈ, ਬੰਨ ਵੀ ਹੈਗੀ ਹੈ ਵੱਛੀ ਦੇ, ਹੈ ਵੀ ਜਿਹੜੀ ਉਹ
ਆਪ ਵੀ ਬੈਠ ਬਹੁਤ ਬਹੁਤ ਸੀਲ ਸਾਊ ਆ, ਆਪ ਵੀ ਐ ਕੋਈ ਐਲਤ ਨਹੀਂ ਕਰਨੀ, ਕੁਛ ਨਹੀਂ ਕਰਨੀ ਹਨਾ। ਆ ਬੰਨ ਵੀ ਦਿਖਾ ਦੇ, ਕੋਈ ਨਹੀਂ ਝਾਲਰ ਝੂਲਰ ਬੰਨ ਬੁੰਨ ਸਾਰਾ ਕੁਛ ਆ ਬੱਚੀ ਕੋਲੇ,
ਠੀਕ ਹੈ, ਸਹੀ। ਸੋ ਬੰਨ ਦੇਖ ਸਕਦੇ ਹੋ। ਤੋਰੀ ਬਈ ਗਾਂ ਨੂੰ, ਫਿਰ ਆਪਾਂ ਬਾਅਦ ਚ ਧਾਰਾ ਮਾਰ ਕੇ ਦਿਖਾ ਦਿਆਂਗੇ। ਸੋ ਦੋਸਤੋ ਤੋਰ ਕੇ ਦਿਖਾ ਦਿੰਦੇ ਹਾਂ, 55,000 ਰੇਟ ਹੈ।
ਕੋਈ ਇਹਨੇ ਗੇੜਾ ਨਹੀਂ ਦੇਣਾ। ਹੁਣ ਗਾਵਾਂ ਇਹਦੇ ਨਾਲੋਂ ਖੁੱਲ ਕੇ ਉੱਧਰ ਗਈਆਂ ਤਾਂ ਕਰਕੇ ਕਰਦੀ ਹੈ, ਕਿਉਂਕਿ ਇਹ ਵੀ ਉਹਨਾਂ ਨੇ ਜਾਂਦੀ ਸੀ, ਗੱਭਣ ਸੀ। ਹੁਣ ਇਹ ਸੂਪੀ ਕਰਕੇ ਅੱਜ ਇੱਧਰ ਰੱਖ ਲਈ, ਅੱਗੇ ਇਹ ਵੀ ਉਹਨਾਂ ਦੇ ਨਾਲ ਹੀ ਜਾਂਦੀ ਸੀ ਉੱਧਰ ਬਈ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਦੂਜੀ ਵਾਈਟ ਰੰਗ ਦੀ ਵੈੜ ਦੀ ਵੀਡੀਓ ਬਣੀ ਹੈ, ਗਾਵਾਂ ਉੱਧਰ ਛੱਡੀਆਂ ਹੋਈਆਂ ਖੁੱਲੇ ਥਾਂ 'ਚ। ਸੋ ਦੋਸਤੋ ਸੋਹਣਾ ਢਾਂਚਾ, 55,000 ਰੇਟ ਹੈ। ਗਰਮੀ ਦੀ ਰੁੱਤ ਦਾ ਇਹ ਤੋਹਫਾ ਹੀ ਹੁੰਦਾ ਕਿਉਂਕਿ ਗਰਮੀ ਇਹ ਮਨਾਉਂਦੀਆਂ ਘੱਟ ਹੈ, ਦੁੱਧ ਸੰਘਣਾ ਵੀ ਹੁੰਦਾ।
ਦੂਜੀਆਂ ਦੇ ਮੁਕਾਬਲੇ ਥੋੜਾ ਘੱਟ ਤਾਂ ਦੁੱਧ ਦਿੰਦੀਆਂ, ਪਰ ਨਾਲ ਇਹ ਵੀ ਹੈ ਵੀ ਇੱਕ ਤਾਂ ਕੀਮਤ ਘੱਟ 'ਚ ਮਿਲ ਜਾਂਦੀ ਹੈ, ਦੂਜੀ ਗੱਲ ਗਰਮੀ 'ਚ ਬਿਮਾਰ ਘੱਟ ਹੁੰਦੀਆਂ ਹੈ, ਤੇ ਤੀਜਾ ਇਹ ਹੈ ਵੀ ਇਹਨਾਂ ਦਾ ਦੁੱਧ ਸੰਘਣਾ ਹੁੰਦਾ, ਘੱਟ ਦੁੱਧ ਵੀ ਜਿਹੜਾ ਉਹ ਘਰ ਦਾ ਡੰਗਾ ਸਾਰਦਾ ਹੈ। ਸੋ ਤੁਸੀਂ ਆਪਦੀ ਸਮਝ ਵਰਤੋਗੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ। ਇਹ ਵੈੜ ਫੋਰ ਸੇਲ ਹੈ, ਵੱਛੀ ਬਹੁਤ ਚੰਗੀ ਹੈ, ਜਿਹੜਾ ਵੀਰ ਲਿਆ ਖਰੀਦ ਕੇ ਗਾਂ ਨੂੰ ਤਾਂ ਜ਼ਰੂਰ ਸੰਭਾਲਿਓ।
ਆਈ ਆਈ ਬਹਿ ਜਾਣਾ ਆਪਾਂ ਥੱਲੇ ਜਗਜੀਤ, ਲਾਲਾ ਕੋਈ ਨਹੀਂ,
ਅੱਛਾ, ਲਾਲਾ ਬੱਚਾ।
ਅੱਗੇ ਬਾਲਟੀ ਚ ਪਾਣੀ ਪਾ
ਕੁਛ ਨਹੀਂ ਕਰਨਾ ਮੈਂ ਲੜ
ਸੋ ਨਿਆਣਾ ਵੀ ਬਾਈ ਕਹਿੰਦਾ ਪਾਉਣ ਦੀ ਲੋੜ ਨਹੀਂ।
ਕਾਸੇ ਦੀ ਪਾਉਣ ਦੀ ਲੋੜ ਨਹੀਂ, ਆਈ ਬਹਿ ਜਾ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਪੈਰ ਨਹੀਂ ਪੱਟਣਾ।
ਠੀਕ ਹੈ,
ਮੱਝਾਂ ਵਾਲਾ ਸਿਸਟਮ ਆ, ਸਾਰਾ ਹੀ ਬਣਿਆ ਤਣਿਆ ਲੱਗਿਆ ਵਾ।
ਓਕੇ,
ਹਾਂ, ਕੋਈ ਹਲਤ ਨਹੀਂ ਕਰਨੀ ਬੈਠ ਨੇ, ਕੁਛ ਨਹੀਂ ਕਰਨਾ। ਨਜ਼ਾਰਾ ਲਿਆਊ ਯਾਰ ਜਿਹੜਾ ਬੰਦਾ ਲੈ ਗਿਆ, ਨਾਲੇ ਤਾਂ ਸੂਆ ਪੀ ਲੈ, ਨਾਲੇ ਆਪਣਾ ਪਰ ਨੂੰ ਫੇਰ ਇੰਨੇ ਦੀ ਵੇਚ ਲੈ ਹਨਾ।
ਸਹੀ ਹੈ, ਇਹ ਤਾਂ ਹੈ।
ਹਾਂ,
ਸੋ ਦੋਸਤੋ, ਬੱਚਾ ਨਾਲ ਤੁਹਾਡੇ ਕੋਲ ਇੱਕ ਵੱਛੀ ਸਾਹੀਵਾਲ ਬਰੀਡ ਤੁਰ ਪੂਗੀ। ਆਪਾਂ ਧਾਰਾਂ ਜਿਹੜੀਆਂ ਤੁਹਾਨੂੰ ਵੀਡੀਓ 'ਚ ਦਿਖਾ ਦੇਣੀਆਂ।
ਧਾਰ ਤਾਂ ਬਾਹਲੇ ਸਿਰੇ ਦੀ ਲੱਗੀ ਵੀ ਲੈ, ਪੰਪੀ ਹੈ ਚਵਾਈ ਦਾ ਆਪਾਂ ਦਿਖਾਉਣਾ, ਨਜ਼ਾਰਾ ਆ ਜੂ ਐਨ ਚੋਕੇ।
ਬਾਲਟੀ 'ਚ ਮਾਰ।
ਮੇਨ ਪੁਆਇੰਟ ਇਹਨਾਂ ਦਾ ਆਹੀ ਹੁੰਦਾ ਵੀ ਗਰਮ ਨਾ ਨਿਕਲੇਗਾ, ਜਿਹੜੀ ਗੱਲ ਹੁੰਦੀ ਆ, ਪਰ ਗਰਮ ਵਾਲਾ ਸਿਸਟਮ ਨਹੀਂ ਬਾਈ ਹੈਗਾ ਜਮਾਂ ਹੀ।
ਮਾਰ ਦੇ ਧਾਰਾਂ ਜਿਸ ਕਰਨ ਬਾਈ, ਬੱਚੇ ਨੂੰ ਬਾਅਦ ਛੱਡ ਦੇ।
ਮਾਰਦਾ ਬਾਈ, ਇੱਕੋ ਮਿੰਟ ਮਾਰ, ਮਾੜਾ ਜਿਹਾ ਮੂੰਹ ਲਵਾ ਦਈਏ ਸਾਰੇ ਥਣਾਂ ਨੂੰ।
ਠੀਕ ਹੈ।
ਪਾਣੀ ਦਾ ਹੀ ਹੋਰ ਯਾਰ ਥੋੜਾ ਲਾ ਲਾ ਰਹਿਣ ਦੇ ਬਾਬਾ, ਮੈਂ ਦਿਖਾ ਦੇ ਜਗਜੀਤ।
ਥਣ ਦਾ ਸਾਈਜ਼ ਤਾਂ ਵੈਸੇ ਦੱਸੋ ਇਹਨਾਂ ਦਾ ਸੋਹਣਾ ਹੀ ਰਹਿਣਾ ਹੁੰਦਾ, ਬਾਕੀ ਤੁਸੀਂ ਦੇਖ ਸਕਦੇ ਹੋ। ਧਾਰਾਂ ਆਪਾਂ ਜ਼ਰੂਰ ਵੀਡੀਓ 'ਚ ਦੇਖ ਲਾਂਗੇ ਜਿਸ ਕਰਨ।
ਇਹਦਾ ਥਣ ਮੇਨ ਮਾਏ ਹੁੰਦਾ ਵੀ ਚਵਾਈ ਨਾ ਭੋਰਾ ਟਾਈਟ ਹੋਵੇ, ਕਿਉਂਕਿ ਥਣ ਵੱਡੇ ਹੁੰਦੇ ਆ ਗਈਆਂ ਦੀ ਚਵਾਈ ਭੋਰਾ ਟਾਈਟ ਹੋ ਜਾਂਦੀ ਹੈ, ਪਰ ਇਹਦੇ ਉਹੋ ਜਿਹਾ ਸਿਸਟਮ ਹੈ ਨਹੀਂ ਬਾਈ, ਇਹਦੀ ਚਵਾਈ ਬਹੁਤ ਖੁੱਲੀ ਹੈ ਬੈਠ ਦੀ,
ਸਹੀ, ਸਹੀ ਹੈ। ਤੇ ਪਿਛਲੇ ਥਣਾਂ ਤੋਂ ਧਾਰਾਂ ਦੇਖੋ, ਪੂਰੀ ਵਧੀਆ ਧਾਰ ਦੋਸਤੋ ਪੈਂਦੀ ਹੈ। ਠੀਕ ਹੈ, ਜਿਸ ਕਾਰਨ ਅਗਲਿਆਂ ਚੋਂ ਵੀ ਧਾਰਾਂ ਮਾਰ ਦਿੰਦੇ। ਤੇ ਇਹ ਪਿਛਲੇ ਥਣਾਂ ਤੋਂ ਧਾਰਾਂ ਸੀ।
ਜਿਵੇਂ ਮਰਜ਼ੀ ਦੇ ਚਵਾਈ ਕਰੀ ਚੱਲ।
ਸਹੀ, ਠੀਕ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੀ ਇਹ ਵੈੜ ਫੋਰ ਸੇਲ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਖਰੀਦ ਸਕਦਾ।
ਮਾੜੀ ਜੀ ਦੁੱਧ ਵੀ ਦਿਖਾ ਦਿੰਨੇ ਆਪਾਂ ਹੁਣ, ਦੇਖ ਲਾ ਮਾੜੀ ਜੀ
ਸੋ ਦੋਸਤੋ, ਦੁੱਧ ਬਾਈ ਕਹਿੰਦੇ ਦਿਖਾ ਦਿਆਂਗੇ ਲਾਸਟ ਦੇ ਉੱਤੇ। ਬਾਲਟੀ ਦਾ ਸਾਈਜ਼ ਦੇਖ ਲਓ ਤੇ ਇਹ ਲਗਭਗ ਭਾਰੀ ਦਿੱਤੀ ਹੈ ਕਰਮ ਵਾਲੀ ਨੇ। ਮੈਂ ਤਾਂ ਨਾ ਬੱਚੇ ਨੂੰ ਬਈ ਇੱਥੇ ਜਿਸ ਕਾਰਨ ਛੱਡ ਦੇ।
ਛੱਡਾਂਗੇ, ਹੈਗਾ ਦੁੱਧ ਗਾੜੀ 'ਚ ਮੂਹਰੇ ਪਿਆ ਬਾਈ ਦੁੱਧ, ਆਪਾਂ ਜ਼ਰੂਰ ਛੱਡਾਂਗੇ।
ਠੀਕ ਹੈ,
ਦੁੱਧ ਦਿੰਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਦੁੱਧ ਤਾਂ ਇਹਦੀ ਚਾਹੇ ਤੂੰ ਲਾਈਵ ਚਵਾਈ ਕਰਾ ਲਈ, 17-18 ਕਿਲੋ ਦੁੱਧ ਕੱਢ ਦਿੰਦੀ ਆ ਬਾਈ ਯਾਰ।
ਠੀਕ ਹੈ, ਛੱਡ ਦੇ ਬਲਵਿੰਦਰ, ਚੱਕ ਲਈ ਬਾਲਟੀ ਬਈ।
ਹਾਂ ਚੱਕ ਲੈ ਬੰਦੇ, ਕੋਈ ਨਹੀਂ
ਦੋਸਤੋ, ਉੱਤੋਂ ਤੱਕ ਆ ਗਈ ਹੈ ਝੱਗ ਨਾਲ, ਤੇ ਅਗਾੜੀ ਦੇ ਵਿੱਚ ਦੁੱਧ ਬਾਈ ਦੱਸਦਾ ਸੀ ਪਿਆ ਹੈ।
ਚੱਕ ਲੈ ਜੱਗੇ, ਛੱਡ ਦੇ ਬੱਚੀ ਥੱਲੇ ਰੱਜ ਕੇ
ਇਹ ਤੁਸੀਂ ਬਾਲਟੀ ਭਰੀ ਦੇਖ ਲਓ ਤੇ ਅਗਲੇ ਥਣਾਂ 'ਚ ਦੁੱਧ ਵੀ ਦੇਖ ਸਕਦੇ ਹੋ।
ਦਿਖਾ ਦੇ, ਕੋਈ ਨਹੀਂ ਦੁੱਧ ਦਾ ਪਤਾ ਲੱਗ ਜੂ ਹਜੇ।
ਸੋ ਇਹ ਬਾਲਟੀ ਦੇ ਵਿੱਚ ਦੁੱਧ।
ਛੱਡ ਦਿੰਦੇ ਬੱਚੀ ਛੱਪਿਆ।
ਉਰੇ ਬਣੀ ਰਹਿੰਦੇ ਇੱਕ ਮਿੰਟ ਜਗੇ ਬੰਦ।
ਸੋ ਦੋਸਤੋ, ਅੱਜ ਦੀ ਇਹ ਵੀਡੀਓ ਦੇ ਵਿੱਚ ਇਹ ਵੈੜ ਫੋਰ ਸੇਲ ਸੀ। ਧੰਨਵਾਦ।